ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਭਲੂਰ ਦੇ ਵਿੱਚ। ਭਲੂਰ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਪਿੰਡ ਆ, ਤੇ ਇਹ ਪਿੰਡ ਰਹਿ ਜਾਂਦਾ ਵਾ ਜਦੋਂ ਤੁਸੀਂ ਮਿੱਤਰੋ ਮੋਗੇ ਤੋਂ ਮਾਲੇ ਆ ਜਾਓਗੇ ਤੇ ਮਾਲੇ ਤੋਂ ਸਿੱਧੀ ਸੜਕ ਆ ਜਿਹੜੀ ਉਹ ਭਲੂਰ ਪਿੰਡ ਦੇ ਵਿੱਚ ਆਉਂਦੀ ਆ। ਤੇ ਵੈਸੇ ਧੂੜਕੋਟ ਤੋਂ ਜਿਹੜੀ ਸੜਕ ਮੰਡ ਵਾਲਾ ਧੂੜਕੋਟ ਉਧਰ ਦੀ ਵੀ ਭਲੂਰ ਪਿੰਡ ਦੇ ਵਿੱਚ ਸਿੱਧੀ ਆਉਂਦੀ ਆ। ਤੇ ਘਰੇਲੂ ਪਰਿਵਾਰ ਦੇ ਘਰੇ ਆ, ਨੀਲੀ ਰਾਵੀ ਦੀ ਨਸਲ ਨੂੰ ਹੱਥ ਮਾਰਦੀ ਝੋਟੀ ਪਹਿਲਾ ਸੂਆ ਵਿਖਾਉਣੀ ਆ ਤੁਹਾਨੂੰ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਗੱਲਬਾਤ ਆ, ਆਓ ਮਿਲਦੇ ਆ ਵੀਰ ਨੂੰ, ਸਾਰੀ ਜਾਣਕਾਰੀ ਲੈ ਕੇ ਦਿੰਦਾ। ਸਤਿ ਸ਼੍ਰੀ ਅਕਾਲ ਵੱਡੇ ਬਾਈ।
ਸਤਿ ਸ਼੍ਰੀ ਅਕਾਲ ਜੀ ਬਾਈ।
ਕੀ ਹਾਲ ਚਾਲ ਆ ਵੀਰੇ?
ਵਧੀਆ ਬਾਈ, ਤੁਸੀਂ ਦੱਸੋ?
ਸਿਹਤਾਂ, ਘਰ ਪਰਿਵਾਰ ਬਾਈ?
ਵਧੀਆ ਵਧੀਆ।
ਠੀਕ ਹੈ ਵੀਰੇ, ਨਾਮ ਦੱਸ ਦਿਓ ਇੱਕ ਵਾਰੀ।
ਆਪਣਾ ਨਾਮ ਲਵਪ੍ਰੀਤ ਸਿੰਘ ਆ ਵੀਰੇ।
ਠੀਕ ਹੈ, ਸਨ ਆਫ ਬਾਈ?
ਲਖਵੀਰ ਸਿੰਘ ਬਾਈ।
ਲਖਵੀਰ ਸਿੰਘ। ਤੇ ਆਪਣਾ ਘਰ ਦਾ ਐਡਰੈਸ ਵੀਰੇ ਕਿਹੜੇ ਪਾਸੇ ਆ ਗਿਆ?
ਨੇੜੇ ਬਈ ਆਪਣੇ ਲੰਡਿਆਂ ਦਾ ਰਾਹ ਵੀ ਲੱਗ ਜਾਂਦਾ ਤੇ ਵੱਡਾ ਖੂਹ ਆ ਵੀ।
ਠੀਕ ਆ। ਠੀਕ ਆ, ਵੱਡਾ ਖੂਹ।
ਹਾਂਜੀ ਹਾਂਜੀ, ਵੱਡਾ ਖੂਹ।
ਠੀਕ ਆ ਵੀਰੇ। ਲੈ ਬਾਈ, ਜਿਹੜੀ ਝੋਟੀ ਵੇਚਣੀ ਆ ਆਪਾਂ, ਇਹ ਫਿਰ ਪਹਿਲਾ ਸੂਆ ਹੀ ਸੂੰਦੀ ਆ ਵੀਰੇ?
ਹਾਂਜੀ, ਪਹਿਲਾ ਸੂਆ ਬਈ, ਪਹਿਲਾ ਸੂਆ।
ਠੀਕ ਹੈ। ਲਵਪ੍ਰੀਤ, ਕਿੰਨੇ ਦਿਨ ਪਏ ਆ ਬਾਈ?
ਬਈ ਇਹਦੇ ਆਪਣੇ ਮੰਨ ਕੇ ਚੱਲ 4 ਹੜ ਨੂੰ ਦਿਨ ਪੂਰੇ ਆ।
4 ਹਾੜ ਨੂੰ ਦਿਨ ਪੂਰੇ ਆ, ਵੀ 5-7 ਦਿਨ ਹਜੇ ਲੈ ਜੂਗੀ।
ਹਾਂ, ਲੈ ਜੂਗੀ, ਲੈ ਜੂਗੀ ਬਈ। ਹਾਂਜੀ ਹਾਂਜੀ।
ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ? ਮਾਂ ਦਾ ਦੁੱਧ ਇਹਦੀ ਦਾ,
ਮਾਂ ਦਾ ਦੁੱਧ
ਹੈ ਇਹਦਾ ਜੀ 7 ਕਿਲੋ ਚੋਇਆ ਸੀ ਬੋਲਾ ਉਹਨਾਂ ਨੂੰ।
7 ਕਿਲੋ ਬੌਲਾ ਸੀ ਮਾਂ ਦਾ ਬਈ।
ਮਾਂ ਦਾ ਇਹਦਾ ਡੰਗ ਦਾ ਹੈ।
ਡੰਗ ਦਾ ਵੀਰੇ, ਡੰਗ ਦਾ।
ਠੀਕ ਆ ਬਾਈ। ਫਿਰ ਤੇ ਬਾਈ ਫਿਰ ਇਹਦਾ ਹੁਣ ਮੰਨ ਲਾ ਇਹਦੇ ਟੀਕਾ ਟੂਕਾ ਕਿਹੜਾ ਭਰਾਇਆ, ਕੁਝ ਪਤਾ ਕਿ ਨਹੀਂ?
ਟੀਕਾ ਬਈ ਨੀਲੀ ਰਾਵੀ ਦਾ ਹੀ ਸੀ।
ਨੀਲੀ ਰਾਵੀ ਦਾ ਚੰਗਾ ਹੀ ਭਰਾਇਆ ਹੋਇਆ।
ਚੰਗਾ ਚੰਗਾ ਵੀਰੇ, ਵਧੀਆ।
ਠੀਕ ਹੈ ਵੀਰੇ, ਰੇਟ ਕੀ ਰਹੂਗਾ ਇਹਦਾ ਬਾਈ?
ਰੇਟ ਬਈ ਆਪਾਂ ਮਾਨਤਾਨ ਕਰ ਦਾਂਗੇ, ਪਰ 98,000 ਦੀ ਆਪਾਂ ਬਸ ਮਾਨਤਾਨ ਹੀ ਹੋਊਗਾ, ਮਾਨਤਾਨ ਹੋਊਗਾ ਬਸ।
ਵੀ 98,000 ਚੋਂ ਮਾਨਤਨ ਕਰ ਦੇਗਾ। ਠੀਕ ਹੈ, ਕੱਢੀ ਬਾਹਰ ਨੂੰ ਤੋਰ ਦੇ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਪਹਿਲਾ ਸੂਆ ਝੋਟੀ ਆ, ਸੂਣ ਦੇ ਵਿੱਚ ਹਜੇ 5-7 ਦਿਨ ਕੱਢ ਜਾਣੇ, 4 ਹਾੜ ਨੂੰ ਦਿਨ ਪੂਰੇ ਕਰਨੇ ਆ ਇਹਨੇ ਕਰਮਾਂ ਵਾਲੀ ਨੇ। ਡਰਦੀ ਆ ਥੋੜਾ ਜਿਹਾ, ਉਪਰਾ ਕਰਦੀ। ਮੋੜ ਦੇ ਵੀਰੇ। ਲੈ ਵੀ ਅੰਦਰ ਬਾਈ ਦਾ ਇੱਕ ਗੱਲ ਆ ਬਾਈ, ਅੰਦਰ ਤੇਰਾ ਠੰਡਾ ਬਹੁਤ ਹੋਊਗਾ ਹਨਾ, ਇਹ ਗੱਲ ਮੰਨਣੀ ਪਊਗੀ, ਅੰਦਰ ਬਾਈ ਦਾ ਠੰਡਾ ਹੋਊਗਾ, ਕਿਉਂਕਿ ਨਾ ਵੀ ਜਿਹੜਾ ਮਤਲਬ ਇਹਨੂੰ ਪਰਛਾਵਾਂ ਘਰ ਦਾ ਪੈਂਦਾ ਹੋਊਗਾ। ਤੇ ਵੱਡੀ ਗੱਲ ਇਹ ਆ ਵੀ ਬਾਲੇ ਆ ਯਾਰ, ਆਹ ਜਿਹੜੀਆਂ ਚੀਜ਼ਾਂ ਛੱਤਾਂ ਨਾ ਜਿਹੜੀਆਂ, ਇਹਦਾ ਮੰਨ ਲਓ ਇਹ ਵੀ ਪੱਖਾ ਲਾਉਣ ਦੀ ਵੀ ਨਹੀਂ ਲੋੜ ਬਸ ਹੁਣ ਗਰਮੀ ਦੇ ਦਿਨਾਂ ਦੇ ਵਿੱਚ ਕਰਮਾਂ ਵਾਲੀਆਂ ਨੂੰ ਵੀ, ਕਿਉਂਕਿ ਇਹਦੀ ਠੰਡਕ ਜਿਹੜੀ ਹੋਰ ਤਰੀਕੇ ਦੀ ਹੁੰਦੀ ਹੈ, ਜਿਹੜੀ ਗਰਮੀ ਉਹ ਹੋਰ ਤਰੀਕੇ ਦੀ ਹੁੰਦੀ ਆ।
ਖੜ ਜਾ ਤੂੰ, ਬੋਲੀ ਕਦੋਂ ਜਾਂਦੀ ਹੈ ਵਿੱਚ?
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਚਲਾ ਦੂੰਗਾ। ਪਹਿਲਾ ਸੂਆ ਝੋਟੀ ਤੁਹਾਨੂੰ ਵਿਖਾਤੀ ਆ, ਸੂਣ ਵਾਲੀ ਆ, 5-7 ਦਿਨ ਕੱਢਦੀ ਆ ਕਰਮਾਂ ਵਾਲੀ। ਬਾਕੀ ਬਈ ਉਂਝ ਵੀ ਚੰਗੀ ਥੱਲੋਂ ਜਿਹੜੀ ਤਿਆਰ ਹੁੰਦੀ ਆਉਂਦੀ ਆ, ਹੋ ਵੀ ਜਾਊਗੀ, ਕਿਉਂਕਿ ਝੋਟੀ ਦੇ ਵਿੱਚ ਕੁਆਲਿਟੀ ਚੰਗੀ ਆ। ਲੈ ਵੀ ਮਿੱਤਰੋ, ਖੜ ਜੀ ਮਾੜਾ ਮੂਹਰੇ ਵੀਰੇ, ਲੇਵਾ ਜਿਹਾ ਵਿਖਾ ਦਈਏ। ਹਾਂ ਠੀਕ ਆ। ਲੈ ਵੀ ਬਾਈ ਲਵਪ੍ਰੀਤ, ਨੰਬਰ ਦਈ ਕਰਾਂ ਦੀ।
ਨੰਬਰ ਵੀਰੇ ਆਪਣਾ ਹੈਗਾ 77176 82452।
77176 82452, 77176 824।
ਹਾਂਜੀ, 52।
ਠੀਕ ਹੈ, ਇਸ ਨੰਬਰ ਤੇ ਕਰਿਓ ਮਿੱਤਰੋ ਬਾਈ ਨਾਲ ਗੱਲਬਾਤ। ਸ਼ੁਕਰੀਆ, ਜਿਉਂਦੇ ਰਹੋ। ਪਿੰਡ ਭਲੂਰ ਆ, ਜ਼ਿਲ੍ਹਾ ਮੋਗਾ।